ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ, 5 ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਟੋਪ ਕਲਾਸ, ਚੰਗੇ ਰਿਕਾਰਡ ਵਾਲੀ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਹਰਜਿੰਦਰ ਨਾਲ ਜ਼ਰੂਰ ਸੰਪਰਕ ਕਰ ਲਿਓ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਸਕਦੇ ਹਾਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪਿੰਡ ਤੇ ਐਡਰੈਸ ਕਨਫਰਮ ਕਰਵਾ ਦਿਓ। ਪਿੰਡ ਆਪਣਾ?
ਪਿੰਡ ਕਾਨੇ ਕੇ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ?
7710779391।
7710779391। ਜਿਹੜੀ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ, ਇਹਦੀ ਕੀ ਡਿਟੇਲ ਹੈ ਵੀਰੇ?
ਇਹ ਵੀਰੇ ਪਹਿਲੇ ਸੂਈ ਲਈ ਗੱਭਣ ਆ।
ਪਹਿਲੇ ਸੂਏ ਲਈ ਗੱਭਣ ਹੈ।
5 ਮਹੀਨਿਆਂ ਦੀ ਗੱਭਣ ਆ, ਛੇਵਾਂ ਚੱਲੀ ਜਾਂਦਾ ਵੀਰੇ।
5 ਮਹੀਨੇ ਦੀ ਗੱਭਣ ਆ, ਛੇਵਾਂ ਚੱਲੀ ਜਾਂਦਾ।
ਹਾਂਜੀ।
ਤੇ ਮੰਨ ਲਓ ਵੀ ਡਿਮਾਂਡ ਕੀ ਕੀਤੀ ਇਹਦੀ ਆਪਾਂ?
ਡਿਮਾਂਡ ਇਹਦੀ ਵੀਰੇ 95,000 ਰੁਪਏ ਕੀਤੀ ਆ।
ਡਿਮਾਂਡ 95,000 ਕੀਤੀ ਹੈ। ਇਹਦੀ ਮਾਂ ਦਾ ਕੀ ਰਿਕਾਰਡ ਹੈ ਵੀਰੇ?
ਇਹਦੀ ਮਾਂ ਦਾ ਦੂਜੇ ਸੂਈ ਦਾ ਵੀਰੇ 17 ਕਿਲੋ ਦਾ ਰਿਕਾਰਡ ਰਿਹਾ।
ਆਪਣੇ ਕੋਲ ਹੀ ਹੈ?
ਆਪਣੇ ਕੋਲ ਹੀ, ਆਪਣੇ ਵੀਡੀਓ ਦਿਖਾ ਦਾਂਗੇ ਵੀਰੇ।
ਦੋਸਤੋ, ਘਰ ਦੀ ਮੱਝ ਹੈ ਵੀਰ ਦੀ, ਵਪਾਰ ਦਾ ਕੰਮ ਵੀ ਕਰਦੇ ਨੇ। ਨਗ ਜ਼ਿਆਦੇ ਹੋਣ ਕਾਰਨ ਵੀਰ ਕਹਿੰਦਾ ਵੀ ਝੋਟੀ ਸੇਲ ਕਰ ਦਿਆਂਗੇ, ਊਂ ਆਪਣਾ ਕੋਈ ਬਿਲਕੁਲ ਵੀ ਇਰਾਦਾ ਨਹੀਂ ਸੀ ਝੋਟੀ ਸੇਲ ਕਰਨ ਦਾ।
ਹਜੇ ਮੂੰਹੋਂ ਵੀ ਦੋ ਦੰਦ ਹੋਈ ਨਹੀਂ।
ਦੋਸਤੋ, ਮੂੰਹੋਂ ਦੋ ਦੰਦ, ਹਵਾਨਾ ਜਿਵੇਂ ਗਾਵਾਂ ਦੇ ਨਹੀਂ ਗੱਦੀ ਪੱਟੀ ਹੁੰਦੀ 4-4 ਮਹੀਨੇ ਦੀ, ਇਸ ਤਰ੍ਹਾਂ ਦੀ ਹਵਾਨੇ ਦੀ ਸਟਰਕਚਰ ਆ ਦੇਖ ਸਕਦੇ ਹੋਗੇ। ਗੱਦੀ ਇੰਨੀ ਪੱਟੀ ਖੜੀ ਹੈ ਗਾਵਾਂ ਜਿੰਨੀ। ਤੇ ਡਿਮਾਂਡ 95,000 ਕੀਤੀ ਹੈ, 5 ਮਹੀਨਿਆਂ ਦੀ ਚੈੱਕ ਪਾਸ ਕਨਫਰਮ ਹੈ, ਹਨਾ ਵੀਰੇ?
ਆਪ ਵੀ ਵੀਰੇ ਸੀਮਨ ਦਾ ਪਤਾ ਇਹਦਾ।
ਦੋਸਤੋ, ਆਮ ਪਲੂਣ ਝੋਟੀਆਂ ਜਿਹੜੀਆਂ ਜਿਹੜੀਆਂ ਸੂੰਦੀਆਂ ਹੁੰਦੀਆਂ ਨੇ, ਓਡਾ ਕੱਦ ਹੋਣਾ ਝੋਟੀ ਦਾ। ਮੰਨ ਲਓ ਵੀ 5 ਮਹੀਨਿਆਂ ਨੂੰ ਝੋਟੀ ਨੇ ਫੁੱਲ ਹੋਰ ਕੱਦ ਕਰ ਜਾਣਾ ਤੇ ਅਗਲੇ ਸੂਏ ਵੀ ਇਹਨੇ ਕੱਦ ਕਰਨਾ, ਪੂਰਾ ਵੱਡਾ ਕੱਦ ਕਾਠ ਕਰਨਾ ਝੋਟੀ ਨੇ। ਵਾਜਬ ਰੇਟ 95,000, ਘਰੇ ਬੰਦੇ ਦਾ 95,000 ਚੋਂ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਹਰਜਿੰਦਰ ਨਾਲ ਜ਼ਰੂਰ ਸੰਪਰਕ ਕਰ ਲਿਓ। ਵੀਰ ਹਰਜਿੰਦਰ ਦਾ ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 7710779391। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟਾਂ 'ਚ ਦੱਸਿਆ ਕਰੋ ਵੀ ਕਿੱਦਾਂ ਦੇ ਆਪਣੇ ਵੀਡੀਓ ਦੇ ਰਿਸਪੌਂਸ ਹੁੰਦੇ ਨੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।